ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੀ ਚੀਜ਼ ਦਿਖਾਉਂਦੇ ਹਾਂ ਜੋ ਹੋ ਸਕਦਾ ਤੁਸੀਂ ਪਹਿਲਾਂ ਬਹੁਤ ਘੱਟ ਦੇਖੀ ਹੋਣੀ ਹੈ ਜਾਂ ਹੋ ਸਕਦਾ ਕੁਝ ਵੀਰਾਂ ਨੇ ਹਾਲੇ ਤੱਕ ਦੇਖੀ ਨਾ ਹੋਵੇ। ਦੇਖੋ ਤੁਸੀਂ, ਪੰਜਾਬ ਦੀ ਧਰਤੀ ਦੇ ਉੱਪਰ ਜਿਹੜਾ ਇੱਕ ਫਾਰਮਰ ਆ, ਜਿਹੜਾ ਸਿੰਪਲ ਫਾਰਮਰ ਕਣਕ ਦੇ ਨਾਲ ਨਾਲ ਜਿਹੜਾ ਇੱਕ ਵੱਟ ਦੇ ਉੱਪਰ ਕੇਸਰ ਉਗਾਈ ਬੈਠਾ ਹੈ, ਜਿਹੜਾ ਕੇਸਰ ਦੇ ਬੂਟੇ ਲਾਈ ਬੈਠਾ ਹੈ। ਇਸ ਕਿਸਾਨ ਨੂੰ ਪੁੱਛਣ 'ਤੇ ਪਤਾ ਚੱਲਿਆ ਹੈ ਕਿ ਇਸ ਦਾ ਬੀਜ ਆ ਜਿਹੜਾ ਇਸ ਨੂੰ ਕਿਸੇ ਆਪਣੇ ਰਿਸ਼ਤੇਦਾਰ ਦੇ ਪਾਸੋਂ ਜਿਹੜਾ ਪ੍ਰਾਪਤ ਹੋਇਆ ਸੀ ਅਤੇ ਉਸ ਨੂੰ ਇਹਨੇ ਆਪਣੀ ਜਿਹੜੀ ਕਣਕ ਦੀ ਵੱਟ ਦੇ ਉੱਪਰ ਲਾ ਕੇ ਜਿਹੜੇ ਕਾਫੀ ਸਾਰੇ ਜਿਹੜੇ ਬੂਟੇ ਨੇ ਉਹ ਉਗਾ ਲਏ ਨੇ। ਇਸ ਦੀ ਬਿਜਾਈ ਇਸ ਵੀਰ ਨੇ ਜਦੋਂ ਕਣਕ ਦੀ ਬਿਜਾਈ ਕਰੀ ਸੀ, ਉਸੇ ਸਮੇਂ ਹੀ ਜਿਹੜੀ ਇਹਦੀ ਬੀਜ ਸੀਗੇ ਇਹ ਵੱਟਾਂ ਦੇ ਉੱਪਰ ਇਸ ਨੇ ਲਗਾਏ ਸੀਗੇ, ਜੋ ਕਿ ਹੌਲੀ ਹੌਲੀ ਪੌਦੇ ਉੱਗਰੇ ਅਤੇ ਹੌਲੀ ਹੌਲੀ ਜਿਹੜੇ ਇੱਕ ਵਧੀਆ ਕਣਕ ਦੇ ਪੱਕਣ ਤੱਕ ਜਿਹੜੇ ਵਧੀਆ ਜਿਹੜੇ ਬੂਟੇ ਹੋ ਗਏ ਅਤੇ ਉਸ ਤੋਂ ਬਾਅਦ ਜਿਹੜੇ ਇਸ ਦੇ ਉੱਪਰ ਜਿਹੜੇ ਫੁੱਲ ਵੀ ਨਿਕਲ ਆਏ ਅਤੇ ਫੁੱਲ ਜਿਹੜੇ ਕਿਰ ਚੁੱਕੇ ਨੇ। ਅਤੇ ਇਹ ਬਾਈ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਜਿਹੜਾ ਉੱਪਰ ਜਿਹੜਾ ਉੱਪਰ ਕੇਸਰ ਲੱਗਿਆ ਹੋਇਆ, ਕੇਸਰ ਦੀਆਂ ਪੱਤੀਆਂ ਉਹ ਲਾਹ ਲਾਹ ਕੇ ਜਿਹੜੀਆਂ ਆਪਣੇ ਕੱਪ ਦੇ ਵਿੱਚ ਪਾ ਰਿਹਾ। ਇਹ ਵੀਰ ਦਾ ਕਹਿਣਾ ਹੈ ਕਿ ਇਸ ਦੀ ਵਰਤੋਂ ਅਸੀਂ ਚਾਹ ਦੇ ਵਿੱਚ ਜਿਹੜੀ ਕਰਦੇ ਹਾਂ। ਜਦੋਂ ਅਸੀਂ ਚਾਹ ਬਣਾਉਂਦੇ ਹਾਂ ਤਾਂ ਇਸ ਦੇ ਜਿਹੜੀਆਂ ਕੁਝ ਪੱਤੀਆਂ ਅਸੀਂ ਚਾਹ ਦੇ ਵਿੱਚ ਪਾ ਦਿੰਦੇ ਹਾਂ ਅਤੇ ਚਾਹ ਜਿਹੜੀ ਸਵਾਦ ਬਣਦੀ ਹੈ। ਥੋੜ੍ਹੇ ਜਿਹੇ ਬੀਜ ਤੋਂ ਹੀ ਇਸ ਵੀਰ ਨੇ ਕਾਫੀ ਸਾਰੇ ਜਿਹੜੇ ਪੌਦੇ ਨੇ ਤਿਆਰ ਕਰ ਲਏ ਨੇ। ਇਸ ਟਾਈਮ ਇਹਨਾਂ ਬੂਟਿਆਂ ਦੇ ਉੱਪਰ ਲੱਗੇ ਕਾਫੀ ਸਾਰੇ ਫੁੱਲ ਜਿਹੜੇ ਬਿਲਕੁਲ ਕਿਰ ਚੁੱਕੇ ਨੇ, ਪੱਤੀਆਂ ਉਹਨਾਂ ਦੀਆਂ ਜਿਹੜੀਆਂ ਸੁੱਕ ਚੁੱਕੀਆਂ ਨੇ, ਜਿਸ ਨੂੰ ਇਹ ਕਿਸਾਨ ਵੀਰ ਆ ਜਿਹੜਾ ਉੱਪਰੋਂ ਲਾਹ ਲਾਹ ਕੇ ਜਿਹੜੇ ਸਟੋਰ ਕਰ ਰਿਹਾ ਅਤੇ ਆਪਣੇ ਵਰਤਣ ਦੇ ਲਈ ਇਸ ਨੂੰ। ਬਾਜ਼ਾਰ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਮਹਿੰਗੀ ਕੀਮਤ ਦੇ ਉੱਪਰ ਜਿਹੜਾ ਕੇਸਰ ਆਪਾਂ ਨੂੰ ਮਿਲਦਾ, ਉਹ ਬਿਲਕੁਲ ਇਸੇ ਹੀ ਸ਼ਕਲ ਦਾ ਜਿਹੜਾ ਹੁੰਦਾ ਹੈ, ਜਿਸ ਦੀਆਂ ਇਸ ਦੀਆਂ ਪੱਤੀਆਂ ਨੇ, ਇਸੇ ਤਰ੍ਹਾਂ ਦੀਆਂ ਬਿਲਕੁਲ ਉਹਦੀਆਂ ਜਿਹੜੀਆਂ ਪੱਤੀਆਂ ਹੁੰਦੀਆਂ ਨੇ। ਪਰ ਉਹਦੀ ਕੀਮਤ ਆ ਜਿਹੜੀ ਸਭ ਨੂੰ ਪਤਾ ਹੈ ਕਿ ਉਹਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਇਸ ਦੇ ਉੱਪਰ ਕੋਈ ਵੀ ਸਪਰੇਅ ਨਹੀਂ ਕੀਤੀ ਗਈ ਅਤੇ ਜੇ ਕੀਤੀ ਗਈ ਹੈ ਤਾਂ ਜਿਹੜੀ ਖੱਟੀ ਲੱਸੀ ਦੀ ਇਸ ਦੇ ਉੱਪਰ ਜਿਹੜੀ ਸਪਰੇਅ ਕੀਤੀ ਗਈ ਹੈ, ਜਾਂ ਕੋਈ ਹੋਰ ਕੈਮੀਕਲ ਦੀਆਂ ਸਪਰੇਹਾਂ ਜਾਂ ਕੋਈ ਵੀ ਜਿਹੜੀ ਖਾਦ ਕੈਮੀਕਲ ਵਾਲੀ ਇਸ ਦੇ ਵਿੱਚ ਜਿਹੜੀ ਨਹੀਂ ਵਰਤੀ ਗਈ। ਚਾਹ ਜਾਂ ਦੁੱਧ ਦੇ ਵਿੱਚ ਪਾ ਕੇ ਇਹ ਕਿਸਾਨ ਵੀਰ ਹੈ ਜੋ ਘਰ ਦੇ ਵਿੱਚ ਜਿਹੜੀ ਇਸ ਦੀ ਵਰਤੋਂ ਕਰਦੇ ਨੇ, ਚਾਹ ਜਾਂ ਦੁੱਧ ਦੇ ਵਿੱਚ ਇਸ ਨੂੰ ਪਾ ਲੈਂਦੇ ਨੇ, ਜਿਸ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਉਸ ਦਾ ਟੇਸਟ ਜਿਹੜਾ ਇੱਕ ਵਧੀਆ ਬਣ ਜਾਂਦਾ ਹੈ। ਕੁਝ ਕਿਸਾਨ ਵੀਰ ਆ ਜਿਹੜੇ ਸੋਚ ਰਹੇ ਹੋਣਗੇ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਧਰਤੀ ਦੇ ਉੱਪਰ ਕੇਸਰ ਆ ਜਿਹੜਾ ਨਹੀਂ ਹੋ ਸਕਦਾ, ਜਾਂ ਇਹ ਕੇਸਰ ਨਹੀਂ ਆ, ਜਾਂ ਕੇਸਰ ਹੈ ਤਾਂ ਜਿਹੜਾ ਇਸ ਕਿਸਾਨ ਨੂੰ ਜਿਹੜਾ ਬਹੁਤ ਜ਼ਿਆਦਾ ਪ੍ਰੋਫਿਟ ਹੋ ਸਕਦਾ ਹੈ। ਜੇਕਰ ਇਸ ਕੋਲ ਕੇਸਰ ਦਾ ਬੀਜ ਹੈ ਤਾਂ ਇਹ ਜਿਹੜੇ ਬਹੁਤ ਜ਼ਿਆਦਾ ਪੈਦਾਵਾਰ ਕਰਕੇ ਇਸ ਦੀ ਜਿਹੜੀ ਬਹੁਤ ਜ਼ਿਆਦਾ ਇੱਕ ਮੋਟੀ ਰਕਮ ਜਿਹੜੀ ਆਪਣੀ ਕਮਾ ਸਕਦਾ ਏ। ਪਰ ਅਸਲ ਦੇ ਵਿੱਚ ਕਿਸਾਨ ਵੀਰੋ ਕੀ ਹੈ ਕਿ ਇਹ ਜਿਹੜਾ ਕੇਸਰ ਹੈ, ਇਸ ਨੂੰ ਕਸੁੰਮ ਕਿਹਾ ਜਾਂਦਾ ਹੈ ਜਾਂ ਇਸ ਨੂੰ ਅਮਰੀਕਨ ਕੇਸਰ ਦੇ ਨਾਂ ਨਾਲ ਜਿਹੜਾ ਜਾਣਿਆ ਜਾਂਦਾ ਹੈ। ਜੋ ਪਿਓਰ ਕੇਸਰ ਹੁੰਦਾ ਹੈ ਬਿਲਕੁਲ, ਉਸ ਦਾ ਪੌਦਾ ਕਿਸਾਨ ਵੀਰੋ ਬਿਲਕੁਲ ਛੋਟਾ ਜਿਹਾ ਪੌਦਾ ਹੁੰਦਾ ਏ। ਅਸੀਂ ਉਸ ਦੇ ਉੱਪਰ ਵੀ ਜਿਹੜਾ ਇਸੇ ਤਰ੍ਹਾਂ ਇੱਕ ਫੁੱਲ ਨਿਕਲਦਾ ਏ ਅਤੇ ਜੋ ਪੱਤੀਆਂ ਕੱਢਦਾ ਏ, ਉਹ ਬਹੁਤ ਜ਼ਿਆਦਾ ਜਿਹੜਾ ਘੱਟ ਪੱਤੀਆਂ ਕੱਢਦਾ ਏ। ਇਸੇ ਤਰ੍ਹਾਂ ਹੀ ਬਿਲਕੁਲ ਉਹ ਪੱਤੀਆਂ ਕੱਢਦਾ ਏ ਜੋ ਪਿਓਰ ਕੇਸਰ ਹੁੰਦਾ ਏ ਬਿਲਕੁਲ। ਜਿੱਦਾਂ ਇਸ ਦੇ ਫੁੱਲਾਂ ਦੇ ਉੱਪਰ ਪੱਤੀਆਂ ਆ ਕੇ ਸੁੱਕ ਚੁੱਕੀਆਂ ਨੇ, ਉਸੇ ਉਸੇ ਤਰ੍ਹਾਂ ਹੀ ਜਿਹੜਾ ਉਸ ਕੇਸਰ ਦੇ ਉੱਪਰ ਵੀ ਇਸੇ ਤਰ੍ਹਾਂ ਫੁੱਲ ਨਿਕਲਦਾ ਏ, ਇਸੇ ਤਰ੍ਹਾਂ ਹੀ ਪੱਤੀਆਂ ਆਉਂਦੀਆਂ ਨੇ, ਇਸੇ ਤਰ੍ਹਾਂ ਹੀ ਜਿਹੜੀਆਂ ਤੋੜ ਕੇ ਜਿਹੜੀਆਂ ਸੁਕਾ ਲਈਆਂ ਜਾਂਦੀਆਂ ਨੇ। ਜਦੋਂ ਉਹ ਫੁੱਲ ਜਿਹੜਾ ਬਿਲਕੁਲ ਸੁੱਕ ਜਾਂਦਾ ਏ, ਉਦੋਂ ਹੀ ਉਸ ਨੂੰ ਜਿਹੜਾ ਉਹ ਪੱਤੀਆਂ ਨੂੰ ਉਹਦੇ ਉੱਪਰੋਂ ਉਤਾਰ ਲਿਆ ਜਾਂਦਾ ਏ। ਜਿਹੜਾ ਪਿਓਰ ਕਸ਼ਮੀਰੀ ਕੇਸਰ ਹੁੰਦਾ ਏ, ਉਸਦੇ ਬੀਜ ਦਾ ਅਤੇ ਇਸ ਦੇ ਬੀਜ ਦਾ ਜਿਹੜਾ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਅੰਤਰ ਹੁੰਦਾ ਏ, ਕਿਉਂਕਿ ਜਿਹੜਾ ਕਸ਼ਮੀਰੀ ਕੇਸਰ ਹੁੰਦਾ ਏ, ਉਹ ਬਿਲ ਜਿਹੜੇ ਸਪੈਸ਼ਲੀ ਕਸ਼ਮੀਰ ਦੇ ਵਿੱਚ ਹੀ ਜਿਹੜਾ ਜਿਹੜਾ ਉਗਾਇਆ ਜਾ ਸਕਦਾ, ਕਿਉਂਕਿ ਉੱਥੋਂ ਦਾ ਜਿਹੜਾ ਵਾਤਾਵਰਨ ਆ ਉਹੀ ਜਿਹੜਾ ਉਹਦੇ ਉੱਗਣ ਦੇ ਲਈ ਅਨੁਕੂਲ ਹੁੰਦਾ ਏ। ਅਤੇ ਉਸਦਾ ਜਿਹੜਾ ਬੀਜ ਹੁੰਦਾ ਏ, ਉਹ ਬੀਜ ਜਿਹੜਾ ਇੱਕ ਤਰ੍ਹਾਂ ਪਿਆਜ਼ ਦੀ ਸ਼ਕਲ ਦਾ ਹੁੰਦਾ ਏ। ਜਿਸ ਤਰ੍ਹਾਂ ਪਿਆਜ਼ ਦੀ ਸ਼ਕਲ ਹੁੰਦੀ ਹੈ, ਉਸੇ ਤਰ੍ਹਾਂ ਦਾ ਉਸ ਕਸ਼ਮੀਰੀ ਕੇਸਰ ਦਾ ਜਿਹੜਾ ਬੀਜ ਹੁੰਦਾ ਏ, ਜਿਸ ਦੀ ਕੀਮਤ ਜਿਹੜੀ ਕਿ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਉਸ ਦੇ ਉੱਪਰ ਜੋ ਪੱਤੀਆਂ ਨਿਕਲਦੀਆਂ ਨੇ ਜੋ ਇਸੇ ਤਰ੍ਹਾਂ ਫੁੱਲ ਲੱਗ ਕੇ, ਕਿਉਂਕਿ ਇੱਕ ਤਾਂ ਉਹਦਾ ਜਿਹੜਾ ਸਾਇਜ਼ ਆ ਬਿਲਕੁਲ ਬੂਟੇ ਦਾ ਬਹੁਤ ਜ਼ਿਆਦਾ ਨਿੱਕਾ ਹੁੰਦਾ ਏ, ਅਤੇ ਜਿਹੜੀਆਂ ਉਸ ਦੇ ਉੱਪਰ ਕੇਸਰ ਦੀਆਂ ਪੱਤੀਆਂ ਲੱਗਦੀਆਂ ਨੇ, ਉਹ ਸਿਰਫ ਤਿੰਨ ਕੁ ਪੱਤੀਆਂ ਹੀ ਜਿਹੜੀਆਂ ਉਸ ਫੁੱਲ ਦੇ ਉੱਪਰ ਲੱਗਦੀਆਂ ਨੇ। ਅਤੇ ਇਸ ਕਸ਼ਮੀਰੀ ਕੇਸਰ ਦਾ ਬੀਜ ਹੁੰਦਾ ਜੋ ਉਹ ਜਿਹੜਾ ਕਾਫੀ ਜ਼ਿਆਦਾ ਛੋਟਾ ਹੁੰਦਾ ਏ। ਦਾਣਿਆਂ ਦੇ ਰੂਪ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦਾਣੇ ਹੁੰਦੇ ਨੇਗੇ ਕਣਕ ਦੇ ਦਾਣੇ ਜਾਂ ਜਵਾਰ ਦੇ ਦਾਣੇ, ਇਸ ਜਿਹੜਾ ਉਸ ਤਰ੍ਹਾਂ ਦਾ ਸਾਇਜ਼ ਇਸ ਦਾ ਹੁੰਦਾ ਏ। ਸੋ ਇਹਨਾਂ ਦੇ ਬੀਜਾਂ ਦਾ ਜਿਹੜਾ ਆਪਸ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਏ। ਇਸ ਨੂੰ ਅਮਰੀਕਨ ਕੇਸਰ ਦੇ ਨਾਂ ਨਾਲ ਜਿਹੜਾ ਬੁਲਾਇਆ ਜਾਂਦਾ ਏ। ਅਮਰੀਕਨ ਕੇਸਰ ਦੇ ਜਿਹੜੇ ਬੀਜਾਂ ਤੋਂ ਓਇਲ ਤਿਆਰ ਕੀਤਾ ਜਾਂਦਾ ਹੈ, ਜ ਜੋ ਕਿ ਮਾਰਕੀਟ ਦੇ ਵਿੱਚ ਰਿਫਾਇੰਡ ਰਿਫਾਇੰਡ ਤੇਲ ਦੇ ਨਾਮ ਨਾਲ ਜਿਹੜਾ ਵਿਕਦਾ ਏ। ਉਹ ਤੇਲ ਜਿਹੜਾ ਇਸ ਦੇ ਬੀਜਾਂ ਤੋਂ ਜਿਹੜਾ ਤਿਆਰ ਕੀਤਾ ਜਾਂਦਾ ਏ। ਅਤੇ ਜੋ ਅਮਰੀਕਨ ਕੇਸਰ ਦੀਆਂ ਪੱਤੀਆਂ ਨੇ, ਇਸ ਦੇ ਬਾਰੇ, ਇਸ ਦੇ ਰੇਟ ਬਾਰੇ ਕੁਝ ਜ਼ਿਆਦਾ ਕਲੀਅਰ ਨਹੀਂ, ਤਕਰੀਬਨ ਹਜ਼ਾਰ ਕੁ ਰੁਪਏ ਦੇ ਲਾਗੇ ਤਾਗੇ ਇਹਨਾਂ ਦਾ ਜਿਹੜਾ ਰੇਟ ਜਿਹੜਾ ਦੱਸਿਆ ਗਿਆ ਏ। ਪਰ ਖਾਸ ਵਰਤੋਂ ਜਿਹੜੀ ਇਸ ਦੀ ਰਿਫਾਇੰਡ ਓਇਲ ਬਣਾਉਣ ਦੇ ਲਈ ਕੀਤੀ ਜਾਂਦੀ ਹੈ। ਸੋ ਇਸ ਤਰ੍ਹਾਂ ਕਸ਼ਮੀਰੀ ਕੇਸਰ ਵਿੱਚ ਅਤੇ ਅਮਰੀਕਨ ਕੇਸਰ ਵਿੱਚ ਜਿਹੜਾ ਕਾਫੀ ਜ਼ਿਆਦਾ ਫਰਕ ਹੁੰਦਾ ਹੈ।
ਪਰ ਜੇਕਰ ਇਹਨਾਂ ਦੀਆਂ ਪੱਤੀਆਂ ਨੂੰ ਲਾਹ ਕੇ ਜਿਹੜਾ ਪੈਕ ਕਰ ਲਿਆ ਜਾਵੇ ਤਾਂ ਤੁਸੀਂ ਇਸ ਦੇ ਵਿੱਚ ਜਿਹੜਾ ਸਮਝਣ ਦੇ ਵਿੱਚ ਧੋਖਾ ਖਾ ਸਕਦੇ ਹੋ ਕਿ ਇਹਨਾਂ ਦੀ ਜਿਹੜੀ ਸੇਮ ਸ਼ਕਲ ਹੁੰਦੀ ਹੈ ਪੱਤੀਆਂ ਦੀ, ਹਰ ਇੱਕ ਬੰਦਾ ਜਿਹੜਾ ਇਸ ਦੀ ਪਛਾਣ ਨਹੀਂ ਕਰ ਸਕਦਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।